ਲੋ ਘੱਟੇ ਚਲੋ ਜੀ ਸਰ ਮੈਨੂੰ ਨਾ ਰੇਟੀ ਉਹ ਆਇਆ ਕਮਿਟੀ ਤੇ ਜੀ 14 15 11 2025 ਦੀ ਦਰਿਆਣੀ ਰਾਤ ਨੂੰ ਥਾਣੀ ਖੇੜੇ ਗੰਡਿਆ ਵਿਖੇ ਇਤਲਾਹ ਮਿਲੀ ਕਿ ਐਮਐ ਕਰਕੇ ਬਹਾਦਰ ਸਿੰਘ ਨਾਮ ਦਾ ਬੰਦਾ ਉਹਦੀ ਡੈੱਡ ਬੋਡੀ ਵਿੜੇ ਚ ਪਈ ਆ ਤੇ ਉੱਥੇ ਜਾ ਕੇ ਤੁਰੰਤ ਐਸਐਚਓ ਤੇ ਉਹਨਾਂ ਦੀ ਟੀਮ ਨੇ ਤੇ ਅਸੀਂ ਜਾ ਕੇ ਉੱਥੇ ਵੇਖਿਆ ਤੇ ਇੱਕ 45 ਸਾਲ ਦਾ ਬੰਦਾ ਸੀਗਾ ਉਹਦੀ ਮਤਲਬ ਅੱਧੀ ਸੜੀ লাশ ਪਈ ਸੀ ਜੋ ਅਸੀਂ ਤੁਰੰਤ ਉਹਨੂੰ ਮੋਰਚਰੀ ਚ ਭੇਜਿਆ ਤੇ ਉਸ ਤੋਂ ਬਾਅਦ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕੀਤੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਬਲਕਿਸ਼ਰਮ ਆਈਪੀਐਸ ਤੇ ਐਸਪੀਡੀ ਗੁਰਬਖਸ਼ ਬਰਾਜ ਜੀ ਦੇ ਨਿਸ਼ਾ ਨਿਰਦੇਸ਼ ਹੇਠ ਇੱਕ ਟੀਮ ਬਣਾਈ ਗਈ ਐਸਐਚਓ ਖੇੜੀਗੰਡਿਆ ਦੀ ਨਿਗਰਾਨੀ ਹੇਠ ਤੇ ਉਹ ਟੀਮ ਨੇ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕਰਕੇ ਇਹਦੇ ਚ ਪਤਾ ਲੱਗਿਆ ਵੀ ਇਹਦਾ ਜਿਹੜਾ ਭਤੀਜਾ ਗੁਰਜੰਡ ਸਿੰਘ ਉਹਨੇ ਇਹਦੀ ਮਤਲਬ ਇਹਨੂੰ ਇਹਨੂੰ ਮਾਰਿਆ ਤੇ ਇਹ ਜਿਹੜਾ ਇਹਨਾਂ ਦਾ ਪਿੱਛੇ ਮਤਲਬ ਜੋ ਇਹ ਬੈਕਗ੍ਰਾਉਂਡ ਸੀ ਉਹਦੇ ਵਿੱਚ ਇਹ ਸੀ ਵੀ ਇਹ ਜਿਹੜਾ ਬਹਾਦਰ ਸਿੰਘ ਸੀ ਇਹ ਛੜਾ ਬੰਦਾ ਸੀਗਾ ਤੇ ਛੜਾ ਹੋਣ ਕਰਕੇ ਇਹਨੇ ਮਤਲਬ ਆਪਣਾ ਇੱਕ ਦੂਜਾ ਕੁਸ਼ਪਰੀਤਕੀ ਜੇ ਨੂੰ ਗੋਦ ਲਿਆ ਹੋਇਆ ਸੀਗਾ ਤੇ ਜਿਹੜਾ ਉਹਦਾ ਭਰਾ ਅਗਰਜੰਡ ਸਿੰਘ ਸੀਗਾ ਜਿਨੇ ਜਿਹੜਾ ਦੋਸ਼ੀ ਹੈ ਉਹਨੇ ਉਹ ਨੂੰ ਇਹ ਸੀਗਾ ਵੀ ਇਹ ਜ਼ਮੀਨ ਜਿਹੜੀ ਕੁਸ਼ਪਰੀਤ ਨੂੰ ਦੇ ਦੇਊਗਾ ਤੇ ਉਹਨੇ ਮਤਲਬ ਇਹਦੇ ਕਰਕੇ ਆਪਸ ਚ ਇਹਨਾਂ ਦੀ ਖੁੰਦਕਬਾਜੀ ਚੱਲਦੀ ਸੀ ਉਹਨੇ ਇਸੇ ਵਜ੍ਹਾ ਰੰਜਿਸ਼ ਕਰਕੇ 14-15 ਦਿਨਾਂ ਦੀ ਰਾਤ ਨੂੰ ਇਹਦੇ ਪਹਿਲਾਂ ਤਾਂ ਸਰਚ ਕਈ ਮਾਰੀ ਫਿਰ ਇਹਨੇ ਪਹਿਲਾਂ ਹੀ ਪੈਟਰੋਲ ਉਤੋਂ ਮੋਟਰਸਾਈਕਲ ਚੋਂ ਕੱਢਿਆ ਹੋਇਆ ਸੀਗਾ ਉਹਦੇ ਨਾਲ ਇਹਨੇ ਪੈਟਰੋਲ ਨਾਲ ਜਿਹੜੀ ਡੈੱਡ ਬੋਡੀ ਇਹਦੀ ਉੱਥੇ ਛਿੜ ਕੇ ਅੱਗ ਲਾਤੀ ਜਿਹੜੀ ਅੱਧੀ ਡੈੱਡ ਬੋਡੀ ਸੜ ਗਈ ਤੇ ਇਹ ਛੜਾ ਛੜਾ ਸੀਗਾ ਇਕੱਲਾ ਹੀ ਰਹਿੰਦਾ ਸੀਗਾ ਤਾਂ ਕਰਕੇ ਉੱਥੇ ਮੌਕੇ ਤੇ ਮਤਲਬ ਇਹ ਇਹਨੂੰ ਕੋਈ ਬਚਾਉਣ ਵਾਸਤੇ ਜਲਦੀ ਕੋਈ ਨਹੀਂ ਆਇਆ ਇੰਨੀ ਕੁ ਜਮੀਨ ਦੀ ਕਰਦੀ ਇਹ ਕਰੀਬ 2-3 ਵਿਗੇ ਜਮੀਨ ਸੀ ਹਾਂਜੀ ਸਗਾ ਚਾਚਾ ਜੀ ਹਾਂਜੀ ਸਗਾ ਚਾਚਾ ਸੀ ਠੀਕ ਜਦੋਂ ਗੋਦ ਲਿਆ ਸੀਗਾ ਜਿਹਨੇ ਮਾਰਿਆ ਜੀ ਇਹ ਦੋਨੇ ਸਕੇ ਭਰਾ ਸੀ ਜੀ ਇੱਕ ਨੂੰ ਗੋਦ ਲਿਆ ਸੀ ਕੁਸ਼ਪ੍ਰੀਤ ਨੂੰ ਜਿਹਨੇ ਮਾਰਿਆ ਗੁਰਜੰਟ ਸਿੰਘ ਸੀਗਾ ਤੇ ਸਗਾ ਚਾਚਾ ਸੀ ਇਹਨਾਂ ਦਾ ਇਹ ਐਸਐਚਓ ਕਿਹੜੀ ਗੰਡਿਆ ਦੀ ਟੀਮ ਨੇ 24 ਘੰਟਿਆਂ ਚ ਇਹ ਜਿਹੜਾ ਮਟਰ ਦਾ ਕੇਸ ਸੀਗਾ ਇਹ ਟਰੇਸ ਕਰਤਾ ਤੇ ਹੁਣ ਦੋਸ਼ੀ ਰਿਮਾਂਡ ਤੇ ਅਸੀਂ ਕਹੀ ਜਰੀ ਵਰਤੀ ਗਈ ਤੇ ਹੋਰ ਜਿਹੜਾ ਸਮਾਨ ਸੀ ਉਹ ਅਸੀਂ ਬਰਾਮਦ ਕਰ ਲਿਆ ਚਾਹ ਮੰਸ਼ਾ ਕੋਈ ਲੱਗਿਆ ਜੀ ਪਤਾ ਜਿਹੜਾ ਦੋਸ਼ੀ ਹੈਗਾ ਉਹਦਾ ਕੋਈ ਪੁਰਾਣਾ ਰਿਕਾਰਡ ਕੋਟ੍ਰੀਨਲ ਹੋਵੇ ਨੇ ਜੀ ਹਜੇ ਤੱਕ ਕੁਝ ਨਹੀਂ ਇਹੋ ਜਿਹਾ ਕਿ ਦੀ ਮੈਨੂੰ ਰਿਕਾਰਡ ਮੰਸ਼ਾ ਜੀ ਉਹੀ ਵੀ ਇਹਨੂੰ ਇਹਨੂੰ ਸੀਗਾ ਵੀ ਜ਼ਮੀਨ ਮਤਲਬ ਜਿਹੜੀ ਹੈ ਮੈਨੂੰ ਦਵੇ ਅੱਲਾ ਵੀ ਉਹਨੂੰ ਕਹਿੰਦਾ ਰਹਿੰਦਾ ਸੀਗਾ ਵੀ ਤੂੰ ਜ਼ਮੀਨ ਅੱਧੀ ਅੱਧੀ ਕਰ ਕਿਉਂਕਿ ਇਹ ਛੜਾ ਸੀਗਾ ਬਹਾਦਰ ਸਿੰਘ ਮਰਨ ਵਾਲਾ ਤੇ ਉਹਦੇ ਕਰਕੇ ਇਹਨੂੰ ਸੀ ਵੀ ਸਾਨੂੰ ਦੋਨਾਂ ਨੂੰ ਜ਼ਮੀਨ ਦਵੇ ਪਰ ਇਹਨੇ ਖੁਸ਼ਪ੍ਰੀਤ ਸਿੰਘ ਨੂੰ ਬੋਦ ਲਿਆ ਹੋਇਆ ਸੀ ਜਿਹਦੇ ਕਰਕੇ ਉਹਨੇ ਮਤਲਬ ਬਜਾ ਰੰਜਸ਼ ਕਰਕੇ ਇਸੇ ਕਰਕੇ ਉਹਨੂੰ ਮਾਰਤਾ